ਤੇ ਸੋ ਨਗਰ ਕੀਰਤਨ ਤੇ ਸਾਰੇ ਜਿੰਨੀ ਵੀ ਆਪਣੀ ਕਮਿਊਨਿਟੀ ਹੁੰਦੀ ਹੈ, ਹੋਰ ਐਡਮਿੰਟਨ ਤੋਂ ਲਾ ਜਾਂ ਬੀਸੀ ਤੋਂ ਲਾ ਕੇ ਟੋਰਾਂਟੋ ਤੱਕ ਦੇ ਵੀ ਲੋਕ ਇੱਥੇ ਆਉਂਦੇ ਆ ਜੀ। ਹੋ ਪਿਤਾ ਧਰਮ ਤੋਂ ਵਾਰਿਆ ਪੁੱਤਰ ਚਾਰੇ ਵਾਰ ਗਿਆ, ਧਰਮ ਦੀ ਖਾਤਰ ਸਾਰਾ ਅਰਪਣ ਕਰ ਪਰਿਵਾਰ ਗਿਆ। ਪਿਤਾ ਧਰਮ ਤੋਂ ਵਾਰਿਆ ਪੁੱਤਰ ਚਾਰੇ ਵਾਰ ਗਿਆ, ਧਰਮ ਦੀ ਖਾਤਰ ਸਾਰਾ ਅਰਪਣ ਕਰ ਪਰਿਵਾਰ ਗਿਆ। ਤਾਈਓ ਕਰਦਾ ਸਿਫਤ ਜਹਾਂ ਏ ਚੋਜੀ ਵਾਲੇ ਦੀ, ਰੀਸ ਕੋਈ ਨਹੀਂ ਕਰ ਸਕਦਾ ਮੇਰੇ ਕਲਗੀਆਂ ਵਾਲੇ ਦੀ, ਰੀਸ ਕੋਈ ਨਹੀਂ ਕਰ ਸਕਦਾ ਸਾਡੇ ਬਾਜਾਂ ਵਾਲੇ ਦੀ। ਤੇ ਮੈਂ ਇਹੀ ਕਹਿਣਾ ਵੀ ਜਿੰਨੀਆਂ ਕਮਿਊਨਿਟੀ ਦੇ ਵਿੱਚ ਜਿੰਨੇ ਵੀ ਸਾਰੇ ਵੀਰ ਕੰਮ ਕਰਦੇ ਨੇ ਇਸ ਲਈ, ਸੋ ਉਹਨਾਂ ਨੂੰ ਹੋਰ ਵੱਧ ਚੜ੍ਹ ਕੇ ਆਪ ਆਪਦੀ ਕੌਮ ਦੇ ਨਾਲ ਜਿੰਨੇ ਸਾ- ਸਾਡੇ ਹੈਗੇ ਸਿੱਖੀ ਦੇ ਨਾਲ ਸਾਡੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਜੋੜਨਾ ਚਾਹੀਦਾ, ਜਿਹੜੇ ਸਾਡੇ ਨਾਲੋਂ ਸਿੱਖ ਕੌਮ ਨਾਲੋਂ ਸਿੱਖੀ ਨਾਲੋਂ ਟੁੱਟ ਰਹੇ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਜਗਬਾਣੀ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਤੁਹਾਡੇ Veer Davinder ਵੱਲੋਂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਿਸਾਖੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਲੱਖ ਲੱਖ ਵਧਾਈਆਂ ਜੀ।
Veer Davinder ਜੀ, ਤੁਸੀਂ ਵਿਸਾਖੀ ਜਿਹੜਾ ਨਗਰ ਕੀਰਤਨ ਖਾਸ ਕਰਕੇ ਕਹੂੰਗਾ ਮੈਂ, ਉਸ ਦਾ ਹਿੱਸਾ ਬਣੇ ਹੋਏ ਹੋ ਔਰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਸੋ ਨਗਰ ਕੀਰਤਨ ਸਾਡੇ ਇੱਥੇ Calgary 'ਚ ਅੱਜ ਸੀਗਾ। ਸੋ ਬੜੇ ਮਨ ਨੂੰ ਖੁਸ਼ੀ ਮਿਲਦੀ ਹੈ ਜੀ, ਕਿਉਂਕਿ ਸਾਰੇ ਇੱਕ ਤਾਂ ਵੈਸੇ ਹੀ ਆਪਣੇ ਧਰਮ ਦਾ ਹੈਗਾ ਤੇ ਸੋ ਨਗਰ ਕੀਰਤਨ ਤੇ ਸਾਰੇ ਜਿੰਨੀ ਵੀ ਆਪਣੀ ਕਮਿਊਨਿਟੀ ਹੁੰਦੀ ਹੈ, ਹੋਰ ਐਡਮਿੰਟਨ ਤੋਂ ਲਾ ਜਾਂ ਬੀਸੀ ਤੋਂ ਲਾ ਕੇ ਟੋਰਾਂਟੋ ਤੱਕ ਦੇ ਵੀ ਲੋਕ ਇੱਥੇ ਆਉਂਦੇ ਆ ਜੀ।
ਜੀ।
ਸੋ ਸਾਰੀਆਂ ਰੂਹਾਂ ਦੇ ਦਰਸ਼ਨ ਹੋ ਜਾਂਦੇ ਆ ਜੀ। ਸੋ ਬੜਾ ਮਨ ਨੂੰ ਖੁਸ਼ੀ ਮਿਲਦੀ ਹੈ ਇਸ ਤਰ੍ਹਾਂ।
ਅ, ਦੇਖੋ, ਤੁਸੀਂ ਕਲਾਕਾਰ ਹੋ ਔਰ ਆਪਣੀ ਕਲਾ ਦੇ ਨਾਲ ਹਰ ਇੱਕ ਦਾ ਮਨ ਤੁਸੀਂ ਮੋਹ ਲੈਂਦੇ ਹੋ। ਮੈਂ ਚਾਹੁੰਦਾ ਵੀ ਅੱਜ ਜਿਹੜਾ ਖਾਸ ਕਰਕੇ ਵਿਸਾਖੀ ਨੂੰ ਸਮਰਪਿਤ ਜਾਂ ਕੋਈ ਜਿਹੜਾ ਤੁਹਾਡਾ ਕੋਈ ਵੀ ਧਾਰਮਿਕ ਗਾਣਾ ਆ, ਉਹਦੇ ਨਾਲ ਅ, ਮੈਂ ਕਹਿੰਦਾ ਵੀ ਦੋ ਕੁ ਸਟੈਂਜੇ ਸਾਂਝੇ ਹੋ ਜਾਣ।
ਸੋ ਜ਼ਰੂਰ ਜੀ। ਹੋ ਪਿਤਾ ਧਰਮ ਤੋਂ ਵਾਰਿਆ ਪੁੱਤਰ ਚਾਰੇ ਵਾਰ ਗਿਆ, ਧਰਮ ਦੀ ਖਾਤਰ ਸਾਰਾ ਅਰਪਣ ਕਰ ਪਰਿਵਾਰ ਗਿਆ। ਪਿਤਾ ਧਰਮ ਤੋਂ ਵਾਰਿਆ ਪੁੱਤਰ ਚਾਰੇ ਵਾਰ ਗਿਆ, ਧਰਮ ਦੀ ਖਾਤਰ ਸਾਰਾ ਅਰਪਣ ਕਰ ਪਰਿਵਾਰ ਗਿਆ। ਤਾਈਓ ਕਰਦਾ ਸਿਫਤ ਜਹਾਂ ਏ ਚੋਜੀ ਵਾਲੇ ਦੀ, ਰੀਸ ਕੋਈ ਨਹੀਂ ਕਰ ਸਕਦਾ ਮੇਰੇ ਕਲਗੀਆਂ ਵਾਲੇ ਦੀ, ਰੀਸ ਕੋਈ ਨਹੀਂ ਕਰ ਸਕਦਾ ਸਾਡੇ ਬਾਜਾਂ ਵਾਲੇ ਦੀ, ਰੀਸ ਕੋਈ ਨਹੀਂ ਕਰ ਸਕਦਾ ਸਾਡੇ ਕਲਗੀਆਂ ਵਾਲੇ ਦੀ। ਓ
ਵਾਹ ਜੀ ਵਾਹ, ਕੀ ਬਾਤ ਹੈ ਜੀ। ਅੱਛਾ, ਸਪੈਸ਼ਲੀ ਮੈਂ ਚਾਹੁੰਦਾ ਵੀ ਅ, ਖਾਸ ਕਰਕੇ ਬੱਚਿਆਂ ਨੂੰ ਜਾਂ ਜਿਹੜੇ ਇਸ ਨਗਰ ਕੀਰਤਨ ਨਾਲ ਜੁੜੇ ਹੋਏ ਆ, ਸਿੱਖੀ ਦੇ ਪ੍ਰਚਾਰ ਲਈ ਜਾਂ ਸਿੱਖੀ ਜਾਂ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਲਈ ਤੁਹਾਡੇ ਅਕੋਰਡਿੰਗ ਕੀ ਯਤਨ ਕਰਨੇ ਚਾਹੀਦੇ ਸਾਨੂੰ?
ਸੋ ਵੈਸੇ ਮੈਂ ਇੱਕ ਦੇਖਿਆ ਵੀ ਜਿਸ ਤਰ੍ਹਾਂ ਸਾਡੇ ਜਿੰਨੇ ਵੀ ਬਾਹਰਲੇ ਮੁਲਕ ਹੈ, ਇੱਥੇ ਬੱਚਿਆਂ ਨੂੰ ਹਰੇਕ ਬੰਦੇ ਦੀ ਇਹ ਸੋਚ ਹੁੰਦੀ ਹੈ ਕਿ ਅਸੀਂ ਆਪਦੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜੀਏ ਤੇ ਜੋੜਦੇ ਵੀ ਹੈ।
ਹੂੰ ਹੂੰ
ਪਰ ਮੈਨੂੰ ਐਂ ਲੱਗਦਾ ਵੀ ਜਿੰਨਾ ਆਪਣੇ ਇੱਥੇ ਇੰਡੀਆ 'ਚ ਇੰਨਾ ਨਹੀਂ ਸੋਚਦੇ, ਪਰ ਇੱਥੇ ਜ਼ਿਆਦਾ ਸੋਚਦੇ ਤੇ ਜ਼ਿਆਦਾ ਜੁੜ ਵੀ ਰਹੇ ਆ।
ਬਿਲਕੁਲ। ਹੂੰ ਹੂੰ
ਤੇ ਮੈਂ ਇਹੀ ਕਹਿਣਾ ਵੀ ਜਿੰਨੀਆਂ ਕਮਿਊਨਿਟੀ ਦੇ ਵਿੱਚ ਜਿੰਨੇ ਵੀ ਸਾਰੇ ਵੀਰ ਕੰਮ ਕਰਦੇ ਨੇ ਇਸ ਲਈ, ਸੇ ਉਹਨਾਂ ਨੂੰ ਹੋਰ ਵੱਧ ਚੜ੍ਹ ਕੇ ਆਪ ਆਪਦੀ ਕੌਮ ਦੇ ਨਾਲ, ਜਿੰਨੇ ਸਾਡੇ ਹੈਗੇ ਸਿੱਖੀ ਦੇ ਨਾਲ, ਸਾਡੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਜੋੜਨਾ ਚਾਹੀਦਾ, ਜਿਹੜੇ ਸਾਡੇ ਨਾਲੋਂ ਸਿੱਖ ਕੌਮ ਨਾਲੋਂ, ਸਿੱਖੀ ਨਾਲੋਂ ਟੁੱਟ ਰਹੇ ਆ ਜੀ।
ਹੂੰ ਜੀ। ਅੱਛਾ, ਤੁਸੀਂ ਜਿੱਦਾਂ ਗੱਲ ਕੀਤੀ ਆ ਵੀ ਇਹਨਾਂ ਬਾਹਰਲੇ ਮੁਲਕਾਂ ਵਿੱਚ ਬੱਚੇ ਜ਼ਿਆਦਾ ਸਿੱਖੀ ਨਾਲ ਜੁੜੇ, ਇੰਡੀਆ ਵਿੱਚ ਘੱਟ ਆ, ਕਿੱਥੇ ਕਮੀ ਮਹਿਸੂਸ ਕਰਦੇ ਹੋ?
ਮੈਂ ਕਮੀ ਤਾਂ ਨਹੀਂ ਕਹਿ ਸਕਦਾ, ਪਰ ਕਿਤੇ ਨਾ ਕਿਤੇ ਜਿਵੇਂ ਆਪਣਾ ਵੀ ਧਾਰਮਿਕ ਜਿਸ ਤਰ੍ਹਾਂ ਉੱਥੇ ਡੇਰਾਵਾਦ ਜ਼ਿਆਦਾ ਹੈ, ਵੀ ਕਈਆਂ ਦਾ ਹੈਗਾ ਵੀ ਡੇਰਾਵਾਦ ਦੇ ਨਾਲ ਵੀ ਆਹ ਡੇਰੇ ਦੇ ਨਾਲ ਮਤਲਬ ਪਿੰਡ ਚੋਂ ਕੋਈ ਦਸ ਵੀਹ ਜਣੇ, ਪੰਜਾਹ ਬੰਦੇ ਉੱਧਰ ਹੋ ਗਏ, ਪੰਜਾਹ ਬੰਦੇ ਉੱਧਰ ਹੋ ਗਏ।
ਜੀ। ਹੂੰ
ਪਰ ਮੈਂ ਇਹ ਉਹੀ ਗੱਲ ਹੈ ਵੀ ਜੇ ਕਿਤੇ ਆਪਾਂ ਨੂੰ ਹੋਰ ਵਧੀਆ ਤਰੀਕੇ ਨਾਲ ਪ੍ਰਚਾਰ ਕੀਤਾ ਜਾਵੇ ਤਾਂ ਜਿਹੜੇ ਸਾਡੀ ਕੌਮ ਦੇ, ਜਿਹੜੇ ਸਾਡੇ ਸਿੱਖੀ ਚੋਂ, ਸਿੱਖ ਧਰਮ ਚੋਂ ਟੁੱਟ ਕੇ ਹੋਰ ਡੇਰੇਵਾਦ ਨਾਲ ਜੁੜ ਰਹੇ ਆ, ਤੇ ਉਹ ਨਾ ਜੁੜਨ।
ਹੂੰ ਹੂੰ
ਸੋ ਇਹੀ ਮੈਂ ਕਹਿਣਾ ਵੀ ਜਿੰਨਾ ਵੱਧ ਤੋਂ ਵੱਧ ਪ੍ਰਚਾਰ ਹੋ ਸਕਦਾ ਉਹੀ ਕੀਤਾ ਜਾ ਸਕਦਾ ਜੀ।
ਮੈਂ ਸਮਝ ਗਿਆ ਤੁਹਾਡੇ ਅਕੋਰਡਿੰਗ ਵੀ ਸਿੱਖੀ ਦਾ ਜਿਹੜਾ ਪ੍ਰਚਾਰ ਆ ਉਹ ਘਟਿਆ ਹੋਇਆ, ਉਸ ਕਰਕੇ ਬੱਚੇ ਜਾਂ ਡੇਰਾਵਾਦ ਦਾ ਜਿਹੜਾ ਜ਼ਿਆਦਾ ਇੰਡੀਆ ਦੇ ਵਿੱਚ ਪ੍ਰਭਾਵ ਆ।
ਹਾਂ, ਬਸ ਉਹ ਇਹੀ ਚੀਜ਼ ਕਹਿਣਾ ਵੀ ਉਹ ਉਹ ਜ਼ਿਆਦਾ ਪ੍ਰਚਾਰ ਕਰ ਦਿੰਦੇ ਆ ਜੀ, ਜ਼ਿਆਦਾ ਪ੍ਰਚਾਰ ਕਰਦੇ ਆ ਤਾਂ ਉਹ ਉਹ ਚੀਜ਼ ਨੂੰ ਨੈਚੁਰਲੀ ਫਿਰ ਉਧਰ ਲੋਕਾਂ ਨੇ ਜਾਣਾ ਹੀ ਹੁੰਦਾ, ਝੁਕਾਅ ਹੋ ਜਾਂਦਾ ਜੀ।
ਹੂੰ ਹੂੰ ਹੂੰ
ਤੇ ਮੈਂ ਤਾਂ ਇਹੀ ਸਮਝਦਾ ਵੀ ਵੱਧ ਤੋਂ ਵੱਧ ਆਪਦਾ ਸਿੱਖੀ ਦਾ ਜਿੰਨਾ ਹੋ ਸਕਦਾ ਪ੍ਰਚਾਰ ਕਰਨਾ ਚਾਹੀਦਾ ਜੀ।
ਮਤਲਬ ਮੁੱਖ ਦੀ ਗੱਲ ਵੀ ਜਿਹੜੇ ਸਿੱਖ ਪ੍ਰਚਾਰਕ ਨੇ ਜਾਂ ਸਾਡੇ ਸਿੱਖ ਦੇ ਮੋਹਰੀ ਨੇ, ਉਹਨਾਂ ਨੂੰ ਸਿੱਖੀ ਦਾ ਪ੍ਰਚਾਰ ਕਰਦੇ ਰਹਿਣਾ ਚਾਹੀਦਾ ਤਾਂ ਜੋ ਬੱਚੇ ਹੋਰ ਇਸ ਵੱਲ ਵਧਣ।
ਹਾਂਜੀ,
ਕੀ
ਵਧਣ, ਜਿਹੜੇ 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 ਟੁੱਟ ਰਹੇ ਆ ਜਾਂ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ, ਜੇ ਪਤਾ ਲੱਗੂਗਾ ਜਾਂ ਪ੍ਰਚਾਰ ਉਹਨਾਂ 'ਚ ਹੋਊਗਾ ਜਾਂ ਫੇਰ ਹੀ ਉਹ ਸਿੱਖੀ ਦੇ ਨਾਲ ਜੁੜਨਗੇ।
ਹੂੰ
ਮੈਂ ਤਾਂ ਇਹੀ ਕਹਿ ਸਕਦਾ ਜੀ।
ਜੀ ਜੀ ਹੂੰ ਅਖੀਰ ਦੇ ਵਿੱਚ ਖਾਸ ਕਰਕੇ ਅੱਜ Calgary ਜਿਹੜਾ ਨਗਰ ਕੀਰਤਨ ਆ, ਇਸ ਬਾਰੇ ਕੀ ਦੋ ਲਫ਼ਜ਼?
ਸੋ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ ਤੇ ਲੱਖ ਲੱਖ ਵਧਾਈਆਂ ਨਗਰ ਕੀਰਤਨ ਵਿਸਾਖੀ ਦੀਆਂ।
ਜੀ।
ਸੋ ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਸਾਰੇ ਆਪਦੇ ਇਹ ਜਿਹੜੇ ਬਾਹਰਲੇ ਮੁਲਕਾਂ 'ਚ ਜਾਂ ਜਿੰਨੇ ਵੀ ਹੈਗੇ ਵੀ ਸਾਡੇ ਆਪਦੀ ਕੌਮ ਦੇ ਜਿੰਨੇ ਕੋਈ ਵੀ ਪ੍ਰੋਗਰਾਮ ਆਉਂਦਾ ਜਾਂ ਹੋਰ ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਜੀ।
ਜੀ ਜੀ ਬਹੁਤ ਮਿਹਰਬਾਨੀ ਜੀ।
ਹਾਂਜੀ।
ਸੋ ਇਹ ਸਨ Veer Davinder ਜੀ। ਅੱਛਾ, ਕੁਝ ਕਹਿਣਾ ਚਾਹੁੰਦੇ ਸੀ ਤੁਸੀਂ? ਸੌਰੀ।
ਸੋ ਬਹੁਤ ਮੈਂ ਤਾਂ ਇਹੀ ਕਹਿੰਦਾ ਸੀ ਦੁਬਾਰਾ ਤੋਂ ਜਗਬਾਣੀ ਦਾ ਸਾਡਾ ਪਿਆਰਾ ਭਰਾ ਜੱਲੋ ਵਾਲੀਆ ਸਾਹਿਬ, ਸੋ ਇਹਨਾਂ ਇਹਨਾਂ ਦਾ ਸਾਰਿਆਂ ਦਾ ਭਰਾਵਾਂ ਦਾ ਦੁਬਾਰਾ ਤੋਂ ਮੈਂ ਧੰਨਵਾਦ ਕਰਦਾ ਚਾਹੁੰਦਾ।
Thank thank you ਜੀ।
Thank you ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।